ਪਟਿਆਲਾ ਦੇ ਬਡੂੰਗਰ ਇਲਾਕੇ ਅਧੀਨ ਆਉਂਦੀ ਜੈਜਵਾਨ ਕਲੋਨੀ ਵਿਖੇ ਕਰੋਨਾ ਕਾਲ ਦੌਰਾਨ ਆਰਮੀ ਵੱਲੋਂ ਬੰਦ ਕੀਤੇ ਗਏ ਰਸਤੇ ਨੂੰ ਪੱਕੇ ਤੌਰ ਤੇ ਖੁਲਵਾਉਣ ਦੇ ਸਬੰਧ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਠੋਸ ਕਦਮ ਨਾ ਚੁੱਕੇ ਜਾਣ ਤੇ ਜੈ ਜਵਾਨ ਕਲੋਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਵਿੱਚ ਕੁਝ ਸਾਬਕਾ ਸੈਨਿਕਾਂ ਦੇ ਪਰਿਵਾਰਾਂ, ਵੀਰ ਨਾਰੀਆਂ ਅਤੇ ਕਲੋਨੀ ਵਾਸੀਆਂ ਵੱਲੋਂ ਇਕੱਠੇ ਹੋ ਕੇ ਭਾਰੀ ਰੋਸ ਜਤਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਪਰਮਿੰਦਰਪਾਲ ਸਿੰਘ ਬੜੈਚ, ਰਾਕੇਸ਼ ਸ਼ਰਮਾ ਅਤੇ ਦਲੀਪ ਸਿੰਘ ਆਦਿ ਆਗੂਆਂ ਨੇ ਕਿਹਾ ਕਿ ਇਸ ਕਲੋਨੀ ਵਿੱਚ ਬਹੁਗਿਣਤੀ ਸਾਬਕਾ ਸੈਨਿਕਾਂ ਦੇ ਪਰਿਵਾਰ ਵੀ ਰਹਿੰਦੇ ਹਨ, ਜਿਨ੍ਹਾਂ ਦੇ ਬੱਚੇ ਆਰਮੀ ਦੇ ਕੇਂਦਰੀ ਸਕੂਲਾਂ ਵਿੱਚ ਪੜ੍ਹਦੇ ਹਨ, ਪਰ ਇੱਥੇ ਬੰਦ ਕੀਤੇ ਗਏ ਰਸਤੇ ਕਾਰਨ ਸਕੂਲੀ ਵਿਦਿਆਰਥੀਆਂ ਅਤੇ ਬੱਚਿਆਂ ਨੂੰ ਲੰਮੀ ਦੂਰੀ ਦੇ ਰਸਤੇ ਰਾਹੀਂ ਸਕੂਲਾਂ ਵਿੱਚ ਜਾਣਾ ਪੈ ਰਿਹਾ ਹੈ। ਇਸ ਸਮੱਸਿਆ ਨਾਲ ਕਲੋਨੀ ਵਾਸੀ ਲੰਮੇ ਸਮੇਂ ਤੋਂ ਜੂਝਦੇ ਆ ਰਹੇ ਹਨ। ਉਹਨਾਂ ਕਿਹਾ ਕਿ ਪਹਿਲਾਂ ਉਕਤ ਰਸਤਾ ਆਵਾਜਾਈ ਲਈ ਖੁੱਲ੍ਹਾ ਰਹਿੰਦਾ ਸੀ, ਪਰ ਕਰੋਨਾ ਕਾਲ ਦੌਰਾਨ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ, ਜਿਹੜਾ ਕਿ ਅੱਜ ਤੱਕ ਬੰਦ ਹੈ। ਰਸਤੇ ਨੂੰ ਖੁਲਵਾਉਣ ਸੰਬੰਧੀ ਡਿਪਟੀ ਕਮਿਸ਼ਨਰ, ਨਗਰ ਨਿਗਮ ਕਮਿਸ਼ਨਰ ਨੂੰ ਵੀ ਗੁਹਾਰ ਲਗਾਈ ਜਾ ਚੁੱਕੀ ਹੈ, ਪਰ ਇਲਾਕਾ ਨਿਵਾਸੀਆਂ ਦੀ ਇਸ ਸਮੱਸਿਆ ਦਾ ਕੋਈ ਸਮਾਧਾਨ ਨਹੀਂ ਕੱਢਿਆ ਗਿਆ। ਜੈ ਜਵਾਨ ਕਲੋਨੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਪਰਮਿੰਦਰ ਸਿੰਘ ਬੜੈਚ ਨੇ ਦੱਸਿਆ ਕਿ ਬੰਦ ਕੀਤੇ ਗਏ ਰਸਤੇ ਸੰਬੰਧੀ ਨਗਰ ਨਿਗਮ ਦਾ ਰਿਕਾਰਡ ਨਕਸ਼ਾ ਵੀ ਇਹ ਦਰਸਾਉਂਦਾ ਹੈ ਕਿ ਇਸ ਰਸਤੇ ਨੂੰ ਖੋਲ੍ਹਿਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜੇਕਰ ਜਲਦ ਹੀ ਇਸ ਸਮੱਸਿਆ ਦਾ ਸਮਾਧਾਨ ਨਾ ਕੱਢਿਆ ਗਿਆ ਤਾਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਬਲਜਿੰਦਰ ਸਿੰਘ, ਅਮਿਤ ਕੁਮਾਰ ਵੈਦ, ਸੁਰਿੰਦਰ ਕੁਮਾਰ, ਰਾਜ ਸ਼ਰਮਾ, ਰਣਜੀਤ ਸਿੰਘ ਸੰਧੂ, ਸੁਖਵਿੰਦਰ ਸਿੰਘ, ਵਿਕਰਮਜੀਤ ਸਿੰਘ, ਰਵਿੰਦਰਪਾਲ ਸਿੰਘ, ਰਮਨ ਕੁਮਾਰ, ਸੁਰਿੰਦਰਪਾਲ ਸਿੰਘ, ਬਲਦੇਵ ਸਿੰਘ ਬੜੈਚ, ਜਸਪਾਲ ਸਿੰਘ ਸੰਧੂ, ਲੱਖਾ ਸਿੰਘ ਸੰਧੂ, ਕਸ਼ਮੀਰ ਸਿੰਘ ਮੱਲੀ, ਦਲੀਪ ਸਿੰਘ ਗੁਰਾਇਆ, ਸਤਨਾਮ ਸਿੰਘ, ਲਵਪ੍ਰੀਤ ਸ਼ਰਮਾ, ਜਗੀਰ ਸਿੰਘ, ਐਨ ਜੀ ਸੀਨਾ, ਜੁਨੇਦ ਖਾਨ, ਰਜਿੰਦਰ ਸਿੰਘ, ਤਰਲੋਕ ਸਿੰਘ, ਮੱਘਰ ਸਿੰਘ ਮੱਟੂ, ਜਗਤਾਰ ਸਿੰਘ, ਅਨਿਲ ਕੁਮਾਰ, ਜਸਵਿੰਦਰ ਕੌਰ, ਹਰਭਜਨ ਕੌਰ, ਲਖਵਿੰਦਰ ਕੌਰ ਸੰਧੂ, ਕੁਲਵਿੰਦਰ ਕੌਰ, ਜਤਿੰਦਰ ਕੌਰ, ਚਰਨਜੀਤ ਕੌਰ, ਕਾਂਤਾ ਦੇਵੀ, ਸੋਮਰਾਜ ਸ਼ਰਮਾ ਆਦਿ ਹਾਜ਼ਰ ਸਨ।
ਕੋਲੇ
ਸਾਡੇ ਕੋਲ ਜਿਹੜਾ ਨਕਸ਼ੇ ਦਾ, ਮਤਲਬ ਰਸਤੇ ਦਾ ਪ੍ਰੂਫ ਹੈਗਾ ਸਾਡੇ ਕੋਲ। ਸਾਡਾ ਜਿਹੜਾ ਹੈਗਾ ਨਗਰ ਨਿਗਮ ਵੱਲੋਂ ਜਾਰੀ ਕੀਤਾ ਹੋਇਆ ਨਕਸ਼ਾ, ਜੋ ਕਿ ਵਾਰਡ ਨਗਰ ਨਿਗਮ ਨੇ ਵਾਰਡਬੰਦੀ ਦਾ ਨਕਸ਼ਾ ਜਾਰੀ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਮਤਲਬ ਕਿ ਜਨਤਕ ਕੀਤਾ ਹੋਇਆ।
ਹੂੰ ਹੂੰ
ਉਹਦੇ ਵਿੱਚ ਸਾਨੂੰ ਰਸਤਾ ਸਿੱਧਾ ਜੈ ਜਵਾਨ ਕਲੋਨੀ ਤੋਂ ਲੱਗ ਕੇ ਸੰਗਰੂਰ ਰੋਡ ਤੱਕ ਚਾਰ ਸੌ ਮੀਟਰ ਤੱਕ ਦਾ ਸਾਨੂੰ ਰਸਤਾ ਉਹਦੇ 'ਚ ਸ਼ੋਅ ਹੋ ਰਿਹਾ, ਦਿਖ ਰਿਹਾ। ਜੋ ਅਸੀਂ ਉਹੀ ਮੰਗ ਕਰ ਰਹੇ ਹਾਂ, ਜੋ ਸਾਨੂੰ ਦਿਖ ਰਿਹਾ ਅਸੀਂ ਉਹੀ ਮੰਗ ਕਰ ਰਹੇ ਹਾਂ।
ਹੂੰ ਹੂੰ ਅੱਛਾ, ਕਿੰਨੇ ਸਾਲ ਹੋ ਗਏ ਇਹਨੂੰ ਬੰਦ ਹੋ- ਪਹਿਲਾਂ ਕਦੋਂ ਕਦੋਂ ਖੁੱਲ੍ਹਾ ਸੀ ਇਹ ਗੇਟ?
ਹਾਂਜੀ। ਇਹਨੂੰ ਇਹ ਪਹਿਲਾਂ ਗੇਟ ਖੁੱਲ੍ਹਾ ਹੋਇਆ ਸੀਗਾ, ਸਕੂਲੀ ਬੱਚੇ ਇੱਥੋਂ ਲੰਘਦੇ ਸੀਗੇ, ਔਰ ਇਹ ਬੰਦ ਹੋਇਆ ਨੂੰ ਚਾਰ ਸਾਲ ਹੋ ਗਏ ਨੇ। ਚਾਰ ਸਾਲ ਤੋਂ ਇਹਨਾਂ ਨੇ ਬਿਲਕੁਲ ਹੀ ਆਰਮੀ ਨੇ ਰਸਤਾ ਬੰਦ ਕੀਤਾ ਹੋਇਆ।
ਹੂੰ ਹੂੰ ਕੀ ਅ, ਸਮੱਸਿਆਵਾਂ ਕੀ ਨੇ ਗੇਟ ਬੰਦ ਕਰਨ ਦੀਆਂ?
ਸਮੱਸਿਆਵਾਂ ਸਾਨੂੰ ਇਹ ਆ ਰਹੀਆਂ ਨੇ ਵੀ ਸਾਡੇ ਹੁਣ ਸਾਨੂੰ ਇੱਕ ਰਸਤਾ ਹੋਣ ਕਰਕੇ ਸਾਨੂੰ ਸਮੱਸਿਆ ਹੀ ਸਮੱਸਿਆ ਹੈ। ਅਗਰ ਸਾਡੇ ਇੱਥੇ ਸਕੂਲੀ ਬੱਚੇ ਨੇ, ਉਹਨਾਂ ਨੂੰ ਘੱਟੋ ਘੱਟ ਚਾਰ ਕਿਲੋਮੀਟਰ ਸਕੂਲ ਪੈ ਰਿਹਾ ਹੈ। ਅਗਰ ਇੱਥੋਂ ਹੀ ਸਾਨੂੰ ਰਸਤਾ ਮਿਲ ਜੇ, ਸਾਨੂੰ ਇਹ ਪੰਜ ਸੌ ਮੀਟਰ ਤੱਕ ਇਹ ਸਕੂਲ ਪਵੇਗਾ। ਬਾਕੀ ਅਗਰ ਸਾਡੇ ਇੱਥੇ ਕੋਈ ਅੱਗ ਉੱਗ ਲੱਗ ਜਾਂਦੀ, ਫਾਇਰ ਫੂਰ ਲੱਗ ਜਾਂਦੀ, ਹੋ ਜਾਂਦੀ ਆ ਕਿਸੇ ਘਰ ਦੇ ਵਿੱਚ, ਅਤੇ ਇੱਥੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀਆਂ ਨੇ, ਉਹ ਇੱਥੇ ਵਨ ਟਨ ਗੱਡੀ ਵੀ ਇੱਥੇ ਆਉਣੀ ਪੋਸੀਬਲ ਨਹੀਂ ਹੈਗੀ।
ਕਿੱਥੇ ਕਿੱਥੇ ਮੰਗ ਕੀਤੀ ਹੈ ਤੁਸੀਂ, ਪਹੁੰਚ ਕੀਤੀ ਹੈ ਇਸ ਸਮੱਸਿਆ ਦੇ ਨਾਲ?
ਅਸੀਂ ਜਿਹੜੀ ਮੰਗ ਕੀਤੀ ਹੈ, ਡੀ ਸੀ ਦਫ਼ਤਰ ਕੀਤੀ ਹੋਈ ਹੈ, ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਅਸੀਂ ਆਪਣੀ ਮੰਗ ਰੱਖੀ ਹੋਈ ਹੈ ਇਹ।